ਫਰੀਦਕੋਟ ਦੇ ਪਿੰਡ ਬੁਰਜ ਮਸਤਾ ਵਿੱਚ ਸਿਲੰਡਰ ਧਮਾਕੇ ਨਾਲ ਭਿਆਨਕ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਘਰ ਦਾ ਸਮਾਨ ਸੜ ਕੇ ਸੁਆਹ ਹੋ ਗਿਆ ਹੈ। ਇਸ ਮੌਕੇ ਤੇ ਫਰੀਦਕੋਟ ਦੇ ਵਿਧਾਇਕ ਨੇ ਮਦਦ ਦਾ ਭਰੋਸਾ ਦਿੱਤਾ। ਜ਼ਿਲ੍ਹਾ ਫਰੀਦਕੋਟ ਦੇ ਪਿੰਡ ਮਸਤ ਬੁਰਜਾ ਵਿੱਚ ਸ਼ਨੀਵਾਰ ਸਵੇਰੇ ਇੱਕ ਘਰ ਵਿੱਚ ਗੈਸ ਸਿਲੰਡਰ ਫਟਣ ਨਾਲ ਜ਼ੋਰਦਾਰ ਧਮਾਕਾ ਹੋਇਆ, ਜਿਸ ਤੋਂ ਬਾਅਦ ਭਿਆਨਕ ਅੱਗ ਨੇ ਪੂਰੇ ਘਰ ਨੂੰ ਲਪੇਟ ਵਿੱਚ ਲੈ ਲਿਆ। ਹਾਲਾਂਕਿ ਇਸ ਤੇ ਹਾਦਸੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਪਰ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਹੈ। ਮਕਾਨ ਨੂੰ ਭਾਰੀ ਨੁਕਸਾਨ ਪਹੁੰਚਿਆ ਹੈ। ਘਟਨਾ ਦੀ ਜਾਣਕਾਰੀ ਮਿਲਣ ਤੇ ਫਾਇਰ ਬ੍ਰਿਗੇਡ ਅਤੇ ਪੁਲਿਸ ਦੀ ਟੀਮ ਮੌਕੇ ਤੇ ਪਹੁੰਚੀ ਅਤੇ ਕਾਫੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਜਾਣਕਾਰੀ ਅਨੁਸਾਰ ਪਿੰਡ ਦੇ ਰਹਿਣ ਵਾਲੇ ਰਾਜਕੁਮਾਰ ਦੇ ਘਰ ਸਵੇਰੇ ਉਸ ਦੀ ਪਤਨੀ ਵੀਰਪਾਲ ਕੌਰ ਚਾਹ ਬਣਾਉਣ ਲੱਗੀ ਤਾਂ ਗੈਸ ਚੁੱਲ੍ਹਾ ਚਲਾਉਣ ਲੱਗੀ ਤਾਂ ਅਚਾਨਕ ਸਿਲੰਡਰ ਨੂੰ ਅੱਗ ਪੈ ਗਈ। ਕੁਝ ਹੀ ਪਲਾਂ ਵਿੱਚ ਅੱਗ ਨੇ ਭਿਆਨਕ ਰੂਪ ਧਾਰ ਲਿਆ ਅਤੇ ਪੂਰੀ ਤਰ੍ਹਾਂ ਘਰ ਅੱਗ ਦੀ ਲਪੇਟ ਵਿੱਚ ਆ ਗਿਆ। ਜਿਵੇਂ ਹੀ ਵੀਰਪਾਲ ਦੀ ਮਦਦ ਲਈ ਗੁਆਂਢੀਆਂ ਕੋਲ ਦੌੜੀ, ਉਸ ਤੋਂ ਬਾਅਦ ਸਿਲੰਡਰ ਵਿੱਚ ਵੱਡਾ ਧਮਾਕਾ ਹੋਇਆ, ਜਿਸ ਨਾਲ ਘਰ ਦੀ ਛੱਤ ਤੱਕ ਉੱਡ ਗਈ। ਅੱਗ ਕਾਰਨ ਘਰ ਵਿੱਚ ਖੜੇ ਮੋਟਰਸਾਈਕਲ ਸਮੇਤ ਸਾਰਾ ਸਮਾਨ ਘਰੇਲੂ ਸੜ ਕੇ ਨਸ਼ਟ ਹੋ ਗਿਆ ਹੈ। ਅਚਾਨਕ ਹੋਏ ਧਮਾਕੇ ਅਤੇ ਅੱਗ ਨਾਲ ਪਿੰਡ ਵਿੱਚ ਹਫੜਾ ਦਫੜੀ ਦਾ ਮਾਹੌਲ ਬਣ ਗਿਆ। ਥਾਣਾ ਸਦਰ ਦੇ ਐਸਐਚਓ ਇੰਸਪੈਕਟਰ ਰਜੇਸ਼ ਕੁਮਾਰ ਨੇ ਦੱਸਿਆ ਹੈ ਕਿ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਫਾਇਰ ਬ੍ਰਿਗੇਡ ਦੀ ਟੀਮ ਨਾਲ ਮਿਲ ਕੇ ਅੱਗ ਤੇ ਕਾਬੂ ਪਾਇਆ। ਉਹਨਾਂ ਕਿਹਾ ਹੈ ਕਿ ਸ਼ੁਰੂਆਤੀ ਜਾਂਚ ਮੁਤਾਬਕ ਹਾਦਸਾ ਗੈਸ ਸਿਲੰਡਰ ਨਾਲ ਸੰਬੰਧਿਤ ਲੱਗਦਾ ਹੈ, ਪਰ ਤਕਨੀਕੀ ਜਾਂਚ ਤੋਂ ਬਾਅਦ ਹੀ ਅਸਲੀ ਕਾਰਨ ਸਾਹਮਣੇ ਆਵੇਗਾ। ਇਸ ਮੌਕੇ ਤੇ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਨੇ ਵੀ ਮੌਕੇ ਤੇ ਪਹੁੰਚ ਕੇ ਅਤੇ ਪਰਿਵਾਰ ਨਾਲ ਹਮਦਰਦੀ ਜਤਾਈ। ਉਹਨਾਂ ਕਿਹਾ ਹੈ ਕਿ ਰਾਜ ਸਰਕਾਰ ਵੱਲੋਂ ਪੀੜਤ ਪਰਿਵਾਰ ਨਾਲ ਹਰ ਸੰਭਵ ਮਦਦ ਕੀਤੀ ਜਾਵੇਗੀ। ਪ੍ਰਸ਼ਾਸਨ ਨੂੰ ਤੁਰੰਤ ਰਾਹਤ ਪਹੁੰਚਾਉਣ ਦੀ ਨਿਰਦੇਸ਼ ਜਾਰੀ ਕਰ ਦਿੱਤੇ ਗਏ ਹਨ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਹ ਪਰਿਵਾਰ ਆਰਥਿਕ ਤੌਰ ਤੇ ਵੀ ਕਾਫੀ ਜ਼ਰੂਰਤਮੰਦ ਹੈ। ਇਸ ਮੁਸ਼ਕਲ ਵੇਲੇ ਸਰਕਾਰ ਵੱਲੋਂ ਮਦਦ ਮਿਲਣੀ ਚਾਹੀਦੀ ਬਹੁਤ ਜ਼ਰੂਰੀ ਹੈ। ਇਸ ਮੌਕੇ ਤੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਅਤੇ ਥਾਣਾ ਸਦਰ ਐਸਐਚਓ ਰਜੇਸ਼ ਕੁਮਾਰ ਤੇ ਪਿੰਡ ਵਾਸੀਆਂ ਨੇ ਕੀ ਕਿਹਾ, ਤੁਸੀਂ ਵੀ ਦੇਖੋ ਫਰੀਦਕੋਟ ਤੋਂ ਗੁਰਪ੍ਰੀਤ ਪੱਕਾ ਦੀ ਇਹ ਵਿਸ਼ੇਸ਼ ਰਿਪੋਰਟ। ਜੇਕਰ ਤੁਸੀਂ ਸਾਡੇ Punjab Time Channel ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬਰ, ਲਾਈਕ, ਕਮੈਂਟ, ਸ਼ੇਅਰ ਕਰੋ ਤਾਂ ਜੋ ਆਉਣ ਵਾਲੀ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ।
ਸਤਿ ਸ੍ਰੀ ਅਕਾਲ ਜੀ। ਬਹੁਤ ਮੰਦਭਾਗੀ ਘਟਨਾ ਹੋਈ ਹੈ। ਅੱਜ ਸਵੇਰੇ ਅਚਾਨਕ ਸਿਲੰਡਰ ਫਟਣ ਦੇ ਨਾਲ ਘਰ ਨੂੰ ਅੱਗ ਲੱਗੀ ਹੈ। ਘਰ ਦਾ ਸਾਰਾ ਸਮਾਨ ਸੜ ਕੇ ਜਿਹੜਾ ਤਬਾਹ ਹੋ ਗਿਆ। ਮਕਾਨ ਦੀਆਂ ਛੱਤਾਂ ਡਿੱਗ ਪਈਆਂ। ਜੋ ਵੀ ਜਿੰਨਾ ਵੀ ਘਰ ਦੇ ਅੰਦਰ ਸਮਾਨ ਸੀਗਾ, ਉਹ ਸਾਰਾ ਉਹ ਸੜ ਗਿਆ, ਜਿਹ ਚੋਂ ਘਰ ਦਾ ਜ਼ਰੂਰੀ ਸਮਾਨ, ਆਪਣਾ ਬਿਸਤਰੇ ਜੋ ਵੀ ਸੀ, ਸਾਰੇ ਦਾ ਸਾਰਾ ਸਮਾਨ ਸੜ ਗਿਆ ਔਰ ਬਹੁਤ ਮੰਦਭਾਗੀ ਘਟਨਾ ਤੇ ਸਰਕਾਰ ਪਰਿਵਾਰ ਦੇ ਨਾਲ ਹੈ ਪੂਰਨ ਰੂਪ ਦੇ ਵਿੱਚ। ਜਿੱਥੇ ਜਿੱਥੇ ਵੀ ਸਾਡੀ ਲੋੜ ਹੋਊਗੀ, ਸਰਕਾਰ ਦੇ ਜੋ ਵੀ ਮਦਦ ਕਰ ਸਕਦੇ ਹਾਂ, ਉਹ ਪੂਰਾ ਤਨਦੇਹੀ ਨਾਲ ਕਰਾਂਗੇ ਔਰ ਜਿਹੜਾ ਪੀੜਤ ਪਰਿਵਾਰ ਉਹਦੀ ਮਦਦ ਕਰਾਂਗੇ।
ਅੱਜ ਪਿੰਡ ਬੁਰਜ ਮਸਤਾ ਦੇ ਬਾਰੇ ਸਾਨੂੰ ਇਤਲਾਹ ਆਈ ਸੀ ਕਿ ਇੱਕ ਘਰ ਦੇ ਵਿੱਚ ਬਲਾਸਟ ਹੋਣ ਕਰਕੇ ਅੱਗ ਲੱਗੀ ਹੈ, ਜਿਸ ਤੇ ਥਾਣਾ ਸਦਰ ਫਰੀਦਕੋਟ ਦੀ ਸਾਡੀ ਪੁਲਿਸ ਪਾਰਟੀ ਮੌਕਾ ਪਰ ਪੁੱਜ ਗਈ। ਮੌਕਾ ਤੇ ਪੁੱਜ ਕੇ ਅਸੀਂ ਫਾਇਰ ਬ੍ਰਿਗੇਡ ਨੂੰ ਬੁਲਾ ਕੇ ਅੱਗ ਤੇ ਕਾਬੂ ਪਾਇਆ ਔਰ ਮੁੱਢਲੀ ਜਾਣਕਾਰੀ ਤੋਂ ਇਹੀ ਗੱਲ ਸਾਹਮਣੇ ਆਈ ਕਿ ਘਰ ਦੇ ਵਿੱਚ ਇੱਕ ਔਰਤ ਵੀਰਪਾਲ ਕੌਰ ਮੌਜੂਦ ਸੀ, ਜਿਹੜੀ ਕਿ ਜਦੋਂ ਚਾਹ ਬਣਾ ਰਹੀ ਸੀ ਚੁੱਲ੍ਹੇ ਤੇ, ਗੈਸ ਚੁੱਲ੍ਹੇ ਤੇ, ਤੇ ਸਿਲੰਡਰ ਦਾ ਨੂੰ ਅਚਾਨਕ ਅੱਗ ਲੱਗ ਗਈ ਤੇ ਉਹ ਬਲਾਸਟ ਹੋ ਗਿਆ, ਜਿਸ ਕਰਕੇ ਘਰ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ। ਛੱਤ ਵਗੈਰਾ ਘਰ ਦੀ ਉੱਡ ਗਈ ਹੈ ਔਰ ਹੋਰ ਜਿਹੜਾ ਸੀ ਉਹਨਾਂ ਦਾ ਮਾਲੀ ਨੁਕਸਾਨ, ਮੋਟਰਸਾਈਕਲ, ਫਰਿੱਜ, ਜੋ ਵੀ ਸੀ ਸਮਾਨ ਸੜ ਕੇ ਸੁਆਹ ਹੋ ਗਿਆ ਹੈ।
ਕਿੱਦਾਂ ਦੀ ਕਾਰਵਾਈ?
ਕਾਰਵਾਈ ਅਜੇ ਪਰਿਵਾਰਕ ਵੱਲੋਂ ਸਾਨੂੰ ਅਜੇ ਕੋਈ ਦਰਖਾਸਤ ਨਹੀਂ, ਬਟ ਮੁੱਢਲੀ ਤਾਂ ਨੁਕਸਾਨ ਹੈ, ਜਾਨੀ ਨੁਕਸਾਨ ਤੋਂ ਬਚਾਅ ਹੈ, ਮਾਲੀ ਨੁਕਸਾਨ ਜ਼ਿਆਦਾ ਹੈ।
Thank you.
ਬਾਈ ਜੀ, ਸਵੇਰੇ ਜਦੋਂ 7:30 ਦਾ ਟਾਈਮ ਹੋਊਗਾ ਤੇ ਇਧਰੋਂ ਇਹਦੇ ਮਿਸਿਜ ਭੱਜ ਕੇ ਗਏ ਆ, ਉਹਨਾਂ ਨੇ ਵੇਖਿਆ ਜਾ ਕੇ, ਕਹਿੰਦੇ ਘਰੇ ਅੱਗ ਲੱਗ ਗਈ ਤੇ ਮੈਂ ਭੱਜ ਕੇ ਆਇਆ। ਜਦੋਂ ਇਹਨਾਂ ਦਾ ਮੋਟਰਸਾਈਕਲ ਅੰਦਰ, ਮੈਂ ਕਿਹਾ ਚੱਲ ਮੋਟਰਸਾਈਕਲ ਦਾ ਬਚਾਅ ਜੇ, ਅੰਦਰ ਵੜਿਆ ਮੈਂ ਭੱਜ ਕੇ ਤੇ ਉਹ ਬਹੁਤ ਜ਼ਿਆਦਾ ਧੂੰਆਂ ਲੱਗ ਚੁੱਕਾ ਸੀਗਾ ਤੇ ਇਹਨਾਂ ਦਾ ਵਿਚਾਰਿਆਂ ਦਾ ਸਮਾਨ ਵੀ ਮਸਾਂ ਬਣਿਆ ਸੀ ਪਹਿਲਾਂ, ਬਹੁਤ ਜ਼ਿਆਦਾ ਸਮਾਨ ਸੀ ਵਿੱਚ, ਜਿਵੇਂ ਫਰਿੱਜ, ਇਨਵਰਟਰ ਵਗੈਰਾ ਹੋ ਗਿਆ, ਮੋਟਰਸਾਈਕਲ, ਫਿਰ ਕੁੜੀ ਨੂੰ ਦੇਣ ਵਾਸਤੇ ਸਮਾਨ ਵੀ ਇਹਨਾਂ ਨੇ ਵਿਚਾਰਿਆਂ ਨੇ ਇਕੱਠਾ ਕੁੱਠਾ ਕਰਕੇ ਅੰਦਰ ਰੱਖਿਆ ਸੀ, ਪੇਟੀਆਂ, ਅਲਮਾਰੀਆਂ, ਟੋਟਲੀ ਬੈਟਰੀ ਤੋਂ ਲੈ ਕੇ ਪਾਉਣ ਵਾਲੇ ਕੱਪੜੇ ਤੱਕ ਨਹੀਂ ਬਚੇ ਇਹਨਾਂ ਦੇ ਜੀ। ਸਾਰੇ ਦਾ ਸਾਰਾ ਨੁਕਸਾਨ ਟੋਟਲ ਇਹਨਾਂ ਦਾ ਹੋ ਚੁੱਕਾ ਜੀ ਇਹਨਾਂ ਦਾ।
ਅੱਗ ਲੱਗਣ ਦਾ ਕਾਰਨ?
ਇਹ ਸਿਲੰਡਰ ਫਟਣ ਕਾਰਨ ਹੀ ਹੋਇਆ ਜੀ ਸਾਰਾ ਜੀ, ਸਿਲੰਡਰ ਨੂੰ ਅੱਗ ਪਈ ਹੈ ਜੀ ਸਾਰੀ ਸਾਰੀ ਟੋਟਲੀ ਜਿੰਨੀ ਪਈ ਆ।
ਕੀ ਮੰਗ ਕਰਦੇ ਹੋ?
ਇਹ ਬਸ ਇਹਨਾਂ ਦੇ ਵਿਚਾਰਿਆਂ ਦਾ ਵੀ ਰਹਿਣ ਬਸੇਰਾ ਬਣਾਇਆ ਜਾਵੇ ਜੀ। ਜੋ ਇਹਨਾਂ ਦਾ ਹੋਇਆ ਸਾਰਾ ਇਕੱਠੇ ਕਰਕੇ ਪ੍ਰਸ਼ਾਸਨ ਤੌਰ ਤੇ, ਨਗਰ ਨਿਵਾਸੀ ਤੌਰ ਤੇ, ਵੈਸੇ ਆਮ ਜਨਤਾ ਨੂੰ ਬੇਨਤੀ ਹੈ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ ਜੀ ਇਹਨਾਂ ਦੀ, ਤੇ ਜੋ ਇਹਨਾਂ ਦਾ ਸਾਰਾ ਦਾ ਜੀਵਨ ਦੁਬਾਰਾ ਲੀਹ ਤੇ ਆ ਸਕੇ ਦੁਬਾਰਾ ਮੁੜ ਕੇ ਨਾਲ।
ਆਪ ਕੰਮ ਕੀ ਕਰਦੇ ਆ?
ਇਹ ਬਸ ਆਪ ਬੱਸ ਦੇ ਡਰਾਈਵਰ ਹੈ ਜੀ, ਮੁੰਡਾ ਆਪਣਾ ਮੋਟਰਸਾਈਕਲ ਦਾ ਮਾੜਾ ਮੋਟਾ ਕੰਮ ਕਰਦਾ ਜੀ। ਪਹਿਲਾਂ ਨੇ ਵਿਚਾਰੇ ਨੇ ਤਿੰਨਾਂ ਕੁੜੀਆਂ ਦਾ ਔਖੇ ਸੌਖੇ ਮਸਾਂ ਵਿਆਹ ਕੀਤਾ ਹੈ ਤੇ ਪਰਿਵਾਰ ਦਾ ਰੋਜੀ ਰੋਟੀ ਮਸਾਂ ਹੀ ਆਪਦਾ ਗੁਜ਼ਾਰਾ ਕਰਦਾ ਜੀ।